ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀਓ, ਰਸਨਾ ਨੂੰ ਕਰੋ ਪਵਿੱਤਰ, ਗੱਜ ਵੱਜ ਕੇ ਬੋਲੋ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕੱਲ੍ਹ ਆਪਾਂ ਰਿਕਾਰਡ ਕੀਤਾ ਸੀ ਕਿ ਆਪਾਂ ਗੁਰੂ ਘਰ ਜਾਂਦੇ ਹਾਂ, ਕਿਸ ਤਰ੍ਹਾਂ ਜਾਣਾ ਹੈ ਤੇ ਸਾਸ ਗਰਾਸ ਕਿਵੇਂ ਜਪਣਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ, ਜੋ ਵੀ ਸੰਗਤਾਂ ਭਾਵਨਾ ਕਰਕੇ ਜਾਂਦੀਆਂ ਹਨ, ਪਰਮਾਤਮਾ ਉਹਨਾਂ ਦੀਆਂ ਝੋਲੀਆਂ ਭਰਦੇ ਹਨ। ਔਰ ਆਪਾਂ ਦੇਖਦੇ ਹਾਂ ਵਾਹਿਗੁਰੂ ਜੀ, ਜਦੋਂ ਸਾਡੇ ਗ੍ਰੰਥੀ ਸਾਹਿਬ ਹੁਕਮ ਲੈਂਦੇ ਹਨ ਤੇ ਸਾਡੀ ਪਿੰਡਾਂ ਦੀ ਸੰਗਤ ਖਾਸ ਕਰਕੇ ਉੱਠ ਕੇ ਸਾਰੇ Guru Granth Sahib ji De Darshan ਕਰਦੇ ਹਨ ਸੱਚੇ ਪਾਤਸ਼ਾਹ ਜੀ ਦੇ। ਵਾਹਿਗੁਰੂ ਜੀ, ਇਹ ਸਾਡੀ ਮਾਸੂਮੀਅਤ ਵੀ ਹੈਗੀ ਆ, ਥੋੜ੍ਹੀ ਮਨਮਤ ਵੀ ਹੈਗੀ ਆ। ਔਰ ਇਹ ਜਦੋਂ ਤੁਸੀਂ ਦਰਸ਼ਨ ਕਰਦੇ ਹੋ, ਤੁਹਾਨੂੰ ਤਾਂ ਵੀ ਪਰਮਾਤਮਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੀ ਇਸ ਭਾਵਨਾ ਨੂੰ ਸੱਚੇ ਪਾਤਸ਼ਾਹ ਸਵੀਕਾਰ ਕਰਦੇ ਹਨ, ਤੁਹਾਡੀਆਂ ਝੋਲੀਆਂ ਭਰਦੇ ਹਨ, ਤੁਹਾਨੂੰ ਖੁਸ਼ੀਆਂ ਬਖਸ਼ਦੇ ਹਨ, ਕਿਉਂਕਿ ਉਹਨਾਂ ਨੂੰ ਆਪਣੇ ਬੱਚੇ ਬਹੁਤ ਪਿਆਰੇ ਲੱਗਦੇ ਹਨ। ਆਪਣੀ ਸੰਗਤ, ਆਪਾਂ ਮਹਾਰਾਜ ਦੇ ਦਰਸ਼ਨ ਕਰਨ ਜਾਂਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਆਪਣੀ ਸੰਗਤ ਦੇ ਦਰਸ਼ਨ ਕਰਕੇ, ਬੱਚਿਆਂ ਦੇ ਦਰਸ਼ਨ ਕਰਕੇ ਖੁਸ਼ੀ ਹੁੰਦੀ ਹੈ। ਜਿਸ ਤਰ੍ਹਾਂ ਮਾਤਾ ਪਿਤਾ ਨੂੰ ਆਪਣੇ ਬੱਚੇ ਦੇਖ ਕੇ ਖੁਸ਼ੀ ਹੁੰਦੀ ਹੈ, ਇਸੇ ਤਰ੍ਹਾਂ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਸਾਨੂੰ ਹਰ ਤਰ੍ਹਾਂ ਦੇ ਬੱਚਿਆਂ ਨੂੰ, ਸਾਨੂੰ ਅੱਛਿਆਂ ਨੂੰ, ਬੁਰਿਆਂ ਨੂੰ, ਪਾਪੀਆਂ ਨੂੰ ਔਰ ਅੱਛਿਆਂ ਨੂੰ ਚਰਨਾਂ ਨਾਲ ਲਾਉਂਦੇ ਨੇ, ਗਲ ਨੂੰ ਲਾਉਂਦੇ ਨੇ। ਉਹ ਸਾਨੂੰ ਸਾਰੀਆਂ ਖੁਸ਼ੀਆਂ ਬਖਸ਼ਦੇ ਨੇ। ਉਹ ਸਾਡੇ ਨਾਲ ਕੋਈ ਈਰਖਾ ਵੈਰ ਵਿਰੋਧ ਨਹੀਂ ਕਰਦੇ। ਉਹ ਅਸੀਂ ਕਿਹੋ ਜਿਹੇ ਵੀ ਹੈਗੇ ਹਾਂ, ਜਿੱਦਾਂ ਪੇਰੈਂਟਸ ਨੂੰ ਆਪਣੇ ਬੱਚੇ, ਹਰ ਤਰ੍ਹਾਂ ਦੇ ਬੱਚੇ ਅੱਛੇ ਬੁਰੇ ਕਿਹੋ ਜਿਹੇ ਵੀ ਹੁੰਦੇ ਨੇ, ਔਲਾਦ ਆਪਣੀ ਅੱਛੀ ਲੱਗਦੀ ਹੈ, ਉਸੇ ਤਰ੍ਹਾਂ ਉਹ ਸਾਨੂੰ ਸਵੀਕਾਰ ਕਰਦੇ ਹਨ। ਪਰ ਵਾਹਿਗੁਰੂ ਜੀ, ਆਪਾਂ ਇਹ ਸੋਚਦੇ ਹਾਂ ਕਿ ਰੁਮਾਲਾ ਸਾਹਿਬ ਹਟਾਇਆ ਅਤੇ ਆਪਾਂ ਦਰਸ਼ਨ ਕਰ ਲਏ ਅਤੇ ਆਪਾਂ ਨੂੰ ਸਾਰਾ ਪ੍ਰਾਪਤੀਆਂ ਹੋ ਗਈਆਂ। ਵਾਹਿਗੁਰੂ ਜੀ, ਇਹ ਵੀ ਤੁਹਾਡੀ ਆਪਣੀ ਜਗ੍ਹਾ ਗੱਲ ਬਹੁਤ ਅੱਛੀ ਹੈ, ਸਹੀ ਹੈ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ, ਗ੍ਰੰਥੀ ਸਾਹਿਬ ਕਹਿੰਦੇ ਹਨ ਅਰਦਾਸ ਦੇ ਵਿੱਚ ਕਿ ਆਪਣੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹ ਕਹਿੰਦੇ ਨੇ ਜੋ ਆਪਾਂ ਪਾਠ ਦਰਸ਼ਨ ਦੀਦਾਰ, ਮਤਲਬ ਆਪਾਂ ਸਹਿਜ ਪਾਠ ਕਰਨਾ ਹੈ, ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਅੰਗ ਦੇ ਦਰਸ਼ਨ ਕਰਨੇ ਹਨ, ਇੱਕ ਇੱਕ ਸ਼ਬਦ ਨੂੰ ਸਮਝਣਾ ਹੈ, ਉਹ ਹੁੰਦੇ ਨੇ ਦਰਸ਼ਨ। ਇਹ ਦਰਸ਼ਨ ਨਹੀਂ ਹੁੰਦੇ ਕਿ ਆਪਾਂ ਉੱਠੇ ਔਰ ਆਪਾਂ ਮੱਥਾ ਟੇਕਿਆ ਔਰ ਆਪਾਂ ਸੋਚਿਆ ਕਿ ਆਪਾਂ ਨੂੰ ਮਹਾਰਾਜ ਦੇ ਦਰਸ਼ਨ ਹੋ ਗਏ ਹਨ। ਵਾਹਿਗੁਰੂ ਜੀ, ਇਹ ਦਰਸ਼ਨ ਨਹੀਂ ਹੁੰਦੇ। ਆਪਾਂ ਨੂੰ ਸਹਿਜ ਪਾਠ ਕਰਨੇ ਚਾਹੀਦੇ ਹਨ, ਅਖੰਡ ਪਾਠ ਕਰਨੇ ਚਾਹੀਦੇ ਹਨ। ਜੋ ਬਜ਼ੁਰਗ ਹਨ, ਜੋ ਨਹੀਂ ਬੈਠ ਸਕਦੇ, ਨਹੀਂ ਕਰ ਸਕਦੇ, ਨਹੀਂ ਟਾਈਮ ਦੇ ਸਕਦੇ, ਉਹ ਸੁਣ ਸਕਦੇ ਹਨ। ਅੱਜ ਕੱਲ੍ਹ ਤਾਂ YouTube ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਹਰ ਚੀਜ਼ ਅਵੇਲੇਬਲ ਹੈ। ਬੜੀ ਕਿਰਪਾ ਹੋ ਗਈ ਹੈ ਕਿ ਹਰ ਚੀਜ਼ ਤੁਸੀਂ ਈਅਰਫੋਨ ਲਗਾ ਕੇ ਤੁਸੀਂ ਬਾਣੀ ਲੇਟੇ ਲੇਟੇ ਵੀ ਸੁਣ ਸਕਦੇ ਹੋ। ਵਾਹਿਗੁਰੂ ਜੀ, ਆਪਣਾ ਜੀਵਨ ਸਫਲ ਕਰਨ ਵਾਸਤੇ ਇਸ ਕਰਕੇ ਆਪਾਂ ਨੂੰ ਬਾਣੀ ਨੂੰ ਸਮਝਣਾ ਹੈ। ਉਹ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਜੋ ਨਿਚੋੜ ਹੈ, ਉਹ ਹੈ ਕਿ ਸ਼ਬਦ ਦੇ ਨਾਲ ਆਪਾਂ ਜੁੜਨਾ ਹੈ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਸ਼ਬਦ ਮਰੋ ਫਿਰ ਜੀਵੋ ਸਦ ਹੀ। ਵਾਹਿਗੁਰੂ ਜੀ, ਆਪਾਂ ਚਾਰ ਯੁੱਗਾਂ ਦੇ ਬਾਅਦ ਇਨਸਾਨ ਰੂਪੀ ਜਨਮ ਮਿਲਿਆ ਹੈ। 84 ਲੱਖ ਜੂਨਾਂ ਭੁਗਤੀਆਂ ਹਨ। ਪਤਾ ਨਹੀਂ ਆਪਾਂ ਕਿੰਨੀਆਂ ਕੁ ਗੰਦੀਆਂ ਗੰਦੀਆਂ ਜੂਨਾਂ ਭੁਗਤੀਆਂ ਹਨ। ਕੁੱਤੇ, ਬਿੱਲੇ, ਗੰਦਗੀ ਦੇ ਕੀੜੇ ਔਰ ਪਤਾ ਨਹੀਂ ਕਿਆ ਕਿਆ ਜਨਮ ਭੁਗਤੇ ਹਨ, ਕਿੰਨੇ ਕੁ ਦੁੱਖ ਆਪਾਂ ਪਾਏ ਹਨ। ਉਹ ਮਹਾਰਾਜ ਦੇ ਅੱਗੇ ਗਿੜਗੜਾ ਕੇ, ਹੱਥ ਜੋੜ ਕੇ ਆਪਾਂ ਇਹ ਜਨਮ ਲਿਆ ਹੈ। ਕੋਈ ਪਿਛਲਾ ਕੀਤਾ ਕਰਮ ਜੋ ਆਪਾਂ ਨੂੰ ਇਨਸਾਨੀਅਤ ਦਾ ਜਨਮ ਮਿਲਿਆ ਹੈ। ਆਪਾਂ ਇਹ ਵਾਅਦਾ ਕਰਕੇ ਆਏ ਸੀ ਪਰਮਾਤਮਾ ਦੇ ਨਾਲ ਕਿ ਅਸੀਂ ਹੁਣ ਸਿਰਫ ਔਰ ਸਿਰਫ ਬਾਣੀ ਪੜ੍ਹਾਂਗੇ, ਅੱਛੇ ਕਰਮ ਕਰਾਂਗੇ, ਕਿਸੇ ਦਾ ਹੱਕ ਨਹੀਂ ਖਾਵਾਂਗੇ, ਕਿਸੇ ਦੀ ਨਿੰਦਿਆ ਚੁਗਲੀ ਵੈਰ ਵਿਰੋਧ ਈਰਖਾ ਨਹੀਂ ਕਰਾਂਗੇ। ਵਾਹਿਗੁਰੂ ਜੀ, ਦਿਨ ਰਾਤ ਸਾਸ ਗ੍ਰਾਸ ਸਾਹਿਬ ਜੀ ਦਾ ਨਾਮ ਸਿਮਰਨ ਕਰਕੇ ਜਨਮ ਸਫਲਾ ਕਰਾਂਗੇ। ਪਰ ਨਹੀਂ ਵਾਹਿਗੁਰੂ ਜੀ, ਆਪਾਂ ਭੁੱਲ ਚੁੱਕੇ ਹਾਂ ਆਪਾਂ ਕਿੱਥੋਂ ਆਏ ਹਾਂ, ਕੀ ਕਰਨ ਆਏ ਹਾਂ। ਇਹ ਸਾਡਾ ਘਰ ਨਹੀਂ ਹੈ, ਹੈ ਨਾ? ਇਸ ਕਰਕੇ ਆਪ ਜੀ ਨੂੰ ਦਾਸ ਨੇ ਕਿਹਾ ਸੀ ਕਿ ਸਾਸ ਗਰਾਸ ਸਿਮਰਨ ਕਰਨ ਦੇ ਨਾਲ ਸਾਡਾ ਜੀਵਨ ਸਫਲ ਹੋ ਜਾਵੇਗਾ, ਸਾਡਾ ਜਨਮ ਮਰਨ ਖਤਮ ਹੋ ਜਾਵੇਗਾ। ਤੇ ਵਾਹਿਗੁਰੂ ਜੀ, ਅਗਰ ਆਪ ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਹਾਨੂੰ ਦਾਸ ਦੀ ਛੋਟੀ ਜਿਹੀ ਨਿਮਾਣੀ ਜਿਹੀ ਰਿਕੁਐਸਟ ਹੈ, ਬੇਨਤੀ ਹੈ ਕਿ ਮੈਂ ਆਪ ਜੀ ਦੇ ਨਾਲ ਸਾਂਝੀ ਕਰਦੀ ਹਾਂ ਕਿ ਆਪ ਵਾਹਿਗੁਰੂ ਜੀ ਸਿਮਰਨ ਕਰੋ, ਸ਼ਬਦ, ਜਿਵੇਂ ਆਪਾਂ ਸ਼ਬਦ ਦੇ ਵਿੱਚ ਮਰਨਾ ਸਿੱਖਣਾ, ਉਹ ਕਿਸ ਤਰ੍ਹਾਂ ਆਪਾਂ 24,000 ਸਵਾਸ ਆਪਾਂ ਕਿੱਦਾਂ ਜਮ੍ਹਾਂ ਕਰਨੇ ਹਨ ਵਾਹਿਗੁਰੂ ਜੀ, ਉਸ ਦੇ ਵਾਸਤੇ ਆਪਾਂ ਨੂੰ ਸਿਮਰਨ ਕਰਨਾ ਹੈ ਪੂਰਾ ਟਾਈਮ। ਤੁਸੀਂ ਕਹਿੰਦੇ ਹੋਣੇ ਕਿ ਪੂਰਾ ਟਾਈਮ ਤਾਂ ਆਪਾਂ ਸੌਣਾ ਵੀ ਹੈ, ਖਾਣਾ ਵੀ ਹੈ, ਗੱਲਬਾਤ ਵੀ ਕਰਨੀ ਹੈ, ਦੁਨਿਆਵੀ ਕਾਰਜ ਵੀ ਕਰਨੇ ਹਨ। ਉਹ ਦੁਨਿਆਵੀ ਕਾਰਜ ਵੀ ਬਹੁਤ ਜ਼ਰੂਰੀ ਹਨ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ੀਆਂ ਦਾਤਾਂ ਹਨ, ਉਹ ਇਮਾਨਦਾਰੀ ਦੇ ਨਾਲ ਪਰਿਵਾਰਿਕ ਸੇਵਾ ਕਰਨੀ ਹੈ, ਆਪਣੇ ਬੱਚਿਆਂ ਨੂੰ ਵੀ ਦੇਖਣਾ ਹੈ, ਆਪਣੇ ਘਰ ਪਰਿਵਾਰ ਦੀ ਵੀ ਦੇਖਣਾ ਹੈ, ਆਪਾਂ ਤਰੱਕੀਆਂ ਵੀ ਕਰਨੀਆਂ ਹਨ। ਇਹ ਜੋ ਦੁਨਿਆਵੀ ਚੀਜ਼ਾਂ ਹੈ ਉਹ ਆਪਾਂ ਜ਼ਰੂਰ ਕਰਨੀਆਂ ਹਨ, ਉਹ ਵੀ ਇੱਕ ਸੇਵਾ ਹੈ ਆਪਣੇ ਪਰਿਵਾਰ ਦੀ ਜੋ ਸਾਨੂੰ ਪਰਮਾਤਮਾ ਨੇ ਬਖਸ਼ੀ ਹੈ। ਉਹ ਇਮਾਨਦਾਰੀ ਦੇ ਨਾਲ ਕਰਦੇ ਕਰਦੇ ਉਹਦੇ ਨਾਲ ਆਪਾਂ ਇਹ ਸਿਮਰਨ ਕਰਨਾ ਹੈ ਵਾਹਿਗੁਰੂ ਜੀ, ਇਸ ਤਰ੍ਹਾਂ ਕਰਕੇ ਕਰਨਾ ਹੈ ਜਿਸ ਤਰ੍ਹਾਂ ਸਾਡੀਆਂ ਭੈਣਾਂ ਪ੍ਰਸ਼ਾਦਾ ਪਕਾਉਂਦੀਆਂ ਹਨ, ਕੰਮ ਕਾਜ ਕਰਦੀਆਂ ਹਨ, ਕੱਪੜੇ ਧੋਂਦੀਆਂ ਹਨ। ਸਾਸ ਗ੍ਰਾਸ ਜਦੋਂ ਆਪਾਂ ਸਾਹ ਲੈਂਦੇ ਹਾਂ, ਆਪਾਂ ਵਾਹਿਗੁਰੂ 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 ਬੋਲੀ ਜਾਣਾ ਹੈ। ਔਰ ਕਈ ਤੇ ਘਰਾਂ ਦੇ ਵਿੱਚ ਕਈਆਂ ਦੇ ਹਸਬੈਂਡ ਕਹਿ ਦਿੰਦੇ ਆ ਕਿ ਤੂੰ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕੀ ਕਰਦੀ ਰਹਿੰਦੀ ਆ। ਕਈਆਂ ਦੀ ਵਾਈਫ ਕਹਿ ਦਿੰਦੀ ਆ ਕਿ ਆ ਤੇ ਵਾਹਿਗੁਰੂ ਵਾਹਿਗੁਰੂ ਨਾਲ ਤੁਸੀਂ ਜੁੜੇ ਹੋਏ ਆ, ਹੈ ਨਾ। ਪਰ ਉਹ ਥੋੜ੍ਹਾ ਟਾਈਮ ਹੋਏਗਾ, ਥੋੜ੍ਹਾ ਤੁਹਾਨੂੰ ਸਟਰਗਲ ਕਰਨਾ ਪਏਗਾ, ਕਿਉਂਕਿ ਜੇ ਤੁਸੀਂ ਜ਼ੋਰ ਨਾਲ ਵਾਹਿਗੁਰੂ ਨਹੀਂ ਬੋਲੋਗੇ ਤੁਹਾਡਾ ਮਨ ਜਿਹੜਾ ਹੈ ਉਹ ਸਟਾਰਟਿੰਗ ਦੇ ਵਿੱਚ ਫੁਰਨਿਆਂ ਵਿੱਚ ਜਾਏਗਾ। ਅਗਰ ਤੁਸੀਂ ਫੁਰਨਿਆਂ ਤੋਂ ਰਹਿਤ ਹੋਣਾ ਹੈ, ਜਿੱਦਣ ਤੁਸੀਂ ਫੁਰਨਿਆਂ ਤੋਂ ਰਹਿਤ ਹੋ ਗਏ, ਸਮਝ ਲਓ ਕਿ ਤੁਹਾਡੇ 'ਤੇ ਕਿਰਪਾ ਹੋ ਗਈ। ਔਰ ਵਾਹਿਗੁਰੂ ਜੀ ਤੁਸੀਂ ਵਾਹਿਗੁਰੂ ਬਰਾਬਰ ਬੋਲਣਾ, ਐ ਨਹੀਂ ਕਿ ਵਾਹ ਜ਼ਿਆਦਾ ਲੰਬਾ ਬੋਲ ਦਿਓ, ਗੁਰੂ ਛੋਟਾ ਬੋਲ ਦਿਓ, ਦੋਨੋਂ ਬਰਾਬਰ ਬੋਲਣੇ ਆ, ਦੋਨਾਂ ਦੀ ਇੱਕੋ ਜਿਹੀ ਆਵਾਜ਼ ਹੋਣੀ ਚਾਹੀਦੀ, ਵਾਹਿਗੁਰੂ ਵਾਹਿਗੁਰੂ। ਜਦੋਂ ਤੁਸੀਂ ਵਾਹਿਗੁਰੂ ਦਾ ਸਿਮਰਨ ਬੈਠ ਕੇ ਕਰਨਾ ਹੈ, ਸਵੇਰੇ, ਦੁਪਹਿਰੇ, ਸ਼ਾਮ ਨੂੰ 3 ਟਾਈਮ ਕਰ ਲਓ। ਜਿਨ੍ਹਾਂ ਨੇ ਡਿਊਟੀ ਨਹੀਂ ਜਾਣਾ, ਕੰਮ 'ਤੇ ਨਹੀਂ ਜਾਣਾ, ਜਿਹੜੇ ਸਾਡੇ ਬਜ਼ੁਰਗ ਹੋ ਚੁੱਕੇ ਹਨ ਜਾਂ ਆਪਣੇ ਕੰਮਾਂ ਕਾਜਾਂ ਤੋਂ ਫਰੀ ਹਨ, ਜਿਨ੍ਹਾਂ ਦੇ ਕੋਲ ਸਮਾਂ ਹੈ, ਉਹ 3 ਟਾਈਮ ਇਸ ਤਰ੍ਹਾਂ ਬੈਠ ਕੇ ਕਰਨਾ ਹੈ। ਜਦੋਂ ਆਪਾਂ ਵਾਹ ਬੋਲਣਾ ਹੈ ਵਾਹਿਗੁਰੂ ਜੀ, ਤਾਂ ਆਪਣੇ ਜੋ ਧੁੰਨੀ ਹੈ, ਨਾਭੀ ਹੈ, ਉਸਨੂੰ ਬਿਲਕੁਲ ਪਿੱਛੇ ਲੱਕ ਦੇ ਨਾਲ ਲਗਾਉਣ ਦੀ ਕੋਸ਼ਿਸ਼ ਕਰਨੀ ਹੈ, ਬਹੁਤ ਪਿੱਛੇ ਖਿੱਚ ਲੈਣਾ ਹੈ। ਔਰ ਜਦੋਂ ਆਪਾਂ ਗੁਰੂ ਬੋਲਣਾ ਹੈ ਤੇ ਆਪਾਂ ਆਪਣੇ ਸਾਹ ਨੂੰ ਛੱਡਣਾ ਹੈ, ਪੇਟ ਅੱਗੇ ਆ ਜਾਵੇਗਾ। ਇਸ ਤਰ੍ਹਾਂ ਕਰਕੇ ਆਪਾਂ ਸਾਸ ਗ੍ਰਾਸ ਜਪਣਾ ਹੈ। ਔਰ ਜਦੋਂ ਆਪਾਂ ਜਿਹੜੇ ਯੰਗ ਹਨ, ਯੰਗ ਬੱਚਿਆਂ ਨੂੰ ਤਾਂ ਬਹੁਤ ਜਲਦੀ ਪ੍ਰਾਪਤੀਆਂ ਹੁੰਦੀਆਂ ਹਨ, ਪਰਮਾਤਮਾ ਦੇ ਜਲਦੀ ਹੀ ਪ੍ਰਕਾਸ਼ ਰੂਪੀ ਦਰਸ਼ਨ ਹੋ ਜਾਂਦੇ ਹਨ ਸੱਚੇ ਪਾਤਸ਼ਾਹ ਦੇ। ਔਰ ਵਾਹਿਗੁਰੂ ਜੀ ਜਦੋਂ ਜੋ ਲੋਕ ਬੈਠ ਸਕਦੇ ਹਨ, ਤੰਦਰੁਸਤ ਹਨ, ਉਹਨਾਂ ਨੇ ਇੱਕਦਮ ਸਿੱਧੀ ਸਟ੍ਰੇਟ ਕਰਕੇ ਆਪਣੀ ਰੀੜ੍ਹ ਦੀ ਹੱਡੀ ਔਰ ਚੌਂਕੜਾ ਮਾਰ ਕੇ ਇੱਕ ਮਨ ਇੱਕ ਚਿੱਤ ਹੋ ਕੇ ਸਰੀਰ ਨੂੰ ਢਿੱਲਾ ਛੱਡ ਕੇ ਬੈਠਣਾ ਹੈ। ਅੱਖਾਂ ਨੂੰ ਬਹੁਤ ਹੀ ਸੌਫਟ ਜਿਹਾ ਬੰਦ ਕਰਨਾ ਹੈ, ਜ਼ਿਆਦਾ ਟਾਈਟ ਨਹੀਂ ਬੰਦ ਕਰਨਾ। ਔਰ ਅੱਖਾਂ ਦੇ ਸਾਹਮਣੇ ਜਿਹੜਾ ਇੱਕ ਆਪਣੇ ਹਨੇਰਾ ਜਿਹਾ ਆਉਂਦਾ ਉਹਦੇ ਵੱਲ ਧਿਆਨ ਕਰਕੇ, ਹੋਰ ਕਿਤੇ ਧਿਆਨ ਨਹੀਂ ਟਿਕਾਉਣਾ, ਨਾ ਸਿਰ 'ਤੇ ਨਾ ਤਰਕੁੱਟੀ 'ਤੇ, ਸਿਰਫ ਅੱਖਾਂ ਦੇ ਸਾਹਮਣੇ ਜਿਹੜਾ ਹਨੇਰਾ ਹੁੰਦਾ ਉਹਦੇ ਵਿੱਚ ਧਿਆਨ ਟਿਕਾਉਣਾ ਹੈ। ਔਰ ਜਿਹੜੀ ਤੁਹਾਡੀ ਧੁੰਨੀ ਅੰਦਰ ਬਾਹਰ ਹੋ ਰਹੀ ਹੈ ਉਹਦੇ ਵੱਲ ਧਿਆਨ ਕਰਨਾ ਹੈ, ਕਿਉਂਕਿ ਜੇ ਤੁਸੀਂ ਆਪਣੀ ਧੁੰਨੀ ਦੇ ਵੱਲ ਧਿਆਨ ਕਰੋਗੇ ਤੇ ਤੁਹਾਡਾ ਧਿਆਨ ਫੁਰਨਿਆਂ 'ਚ ਨਹੀਂ ਜਾਊਗਾ। ਬਾਕੀ ਤੁਸੀਂ ਧੁਨ ਵਿੱਚ ਧਿਆਨ ਲਗਾਉਣਾ। ਧੁਨ ਮਤਲਬ ਕਿ ਤੁਹਾਡੀ ਆਵਾਜ਼, ਤੁਸੀਂ ਧੁਨ ਵਿੱਚ ਧਿਆਨ ਲਗਾਉਣਾ, ਆਪਣੀ ਆਵਾਜ਼ ਨੂੰ ਆਪ ਸੁਣਨਾ ਹੈ, ਵਾਹਿਗੁਰੂ ਵਾਹਿਗੁਰੂ। ਬਲਕਿ ਅਗਰ ਤੁਸੀਂ ਭਾਗਾਂ ਵਾਲੇ ਹੋਵੋਗੇ, ਅਗਰ ਤੁਹਾਡਾ ਸਾਰਾ ਪਰਿਵਾਰ ਇੱਕ ਸਾਥ ਬੈਠ ਕੇ ਅਗਰ ਇਹ ਕਰੇ ਤੇ ਇੱਕਦਮ ਬਹੁਤ ਹੀ ਪਵਿੱਤਰ ਲੱਗਦਾ ਹੈ। ਬੱਚਿਆਂ ਸਮੇਤ ਆਪਾਂ ਬੈਠੇ ਹੋਈਏ, ਸਾਰੇ ਲੋਕ ਕਰੀਏ ਤੇ ਬਹੁਤ ਹੀ ਭਾਗਾਂ ਵਾਲਾ ਘਰ ਹੁੰਦਾ ਹੈ ਜਿੱਥੇ ਸਭ ਲੋਕ ਜੁੜ ਜਾਂਦੇ ਹਨ। ਪਰ ਬਹੁਤ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਕਿਸੇ ਦਾ ਹਸਬੈਂਡ ਟੋਕਦਾ ਹੈ ਕਿ ਵਾਹਿਗੁਰੂ ਕਿਉਂ ਕਰ ਰਹੇ ਹੋ, ਤੇ ਕਿਸੇ ਦੀ ਵਾਈਫ ਤੇ ਕਿਸੇ ਦੇ ਬੱਚਿਆਂ ਨੂੰ ਪਰੇਸ਼ਾਨੀ ਹੁੰਦੀ ਹੈ। ਅਗਰ ਘਰ ਵਿੱਚ ਇਸ ਤਰ੍ਹਾਂ ਕੋਈ ਕਹਿ ਰਿਹਾ ਹੋਵੇ ਕਿ ਇਸ ਤਰ੍ਹਾਂ ਨਹੀਂ ਉੱਚੀ ਉੱਚੀ ਬੋਲਣਾ, ਤੇ ਘਰ ਵਿੱਚ ਕਲੇਸ਼ ਨਹੀਂ ਪਾਉਣੀ। ਵਾਹਿਗੁਰੂ ਜੀ ਬਹੁਤ ਹੀ ਨਿਮਾਣੇ ਹੋ ਕੇ ਅੰਤਰ ਧਿਆਨ ਹੋ ਕੇ ਕਰ ਲੈਣਾ, ਪਰ ਸਿਮਰਨ ਨਹੀਂ ਛੱਡਣਾ। ਅੰਤਰ ਧਿਆਨ ਹੋ ਕੇ ਤੇ ਆਪਣੀ ਆਵਾਜ਼ ਨੂੰ ਆਪ ਆਪਣੇ ਮਨ ਦੇ ਨਾਲ ਸੁਣਨਾ ਹੈ। ਤੇ ਜਦੋਂ ਕੋਈ ਘਰ ਨਾ ਹੋਵੇ ਤੇ ਉਦੋਂ ਤੁਸੀਂ ਜ਼ੋਰ ਜ਼ੋਰ ਨਾਲ ਕਰਨਾ ਹੈ, ਕਿਉਂਕਿ ਤੁਹਾਡਾ ਜਿਹੜਾ ਮਨ ਫੁਰਨਿਆਂ 'ਚ ਜਾਂਦਾ ਹੈ ਉਹ ਨਾ ਜਾਵੇ। ਤੇ ਇਹ ਵੀ ਇੱਕ ਦਵਾਈ ਹੈ ਸੱਚੇ ਪਾਤਸ਼ਾਹ ਜੀ। ਇਹ ਨਾ ਸੋਚੋ ਕਿ ਅਸੀਂ ਤਾਂ ਸਿਮਰਨ ਕਰਾਂਗੇ ਤੇ ਇਹ ਸਿਮਰਨ ਕਰਨ ਤੋਂ ਬਾਅਦ ਅਸੀਂ ਜ਼ਿਆਦਾ ਬੇਨਤੀਆਂ ਨਹੀਂ ਕਰਨੀਆਂ ਕਿ ਸਾਨੂੰ ਵਾਹਿਗੁਰੂ ਜੀ ਆਹ ਵੀ ਦੇ ਦਿਓ, ਉਹ ਵੀ ਦੇ ਦਿਓ, ਇਸ ਚੀਜ਼ ਦੀ ਲੋੜ ਆ। ਦੁਨਿਆਵੀ ਮੰਗਾਂ ਨਹੀਂ ਮੰਗਣੀਆਂ, ਕਿਉਂਕਿ ਪਰਮਾਤਮਾ ਦੇ ਜਦੋਂ ਤੁਸੀਂ ਉਹਨਾਂ ਦੇ ਨਾਲ ਸਿਮਰਨ ਦੇ ਨਾਲ ਜੁੜ ਗਏ, ਤੁਹਾਨੂੰ ਦੁਨਿਆਵੀ ਸਾਰੀ ਚੀਜ਼ਾਂ, ਖੁਸ਼ੀਆਂ ਤੁਹਾਨੂੰ ਤੁਹਾਡੀਆਂ ਝੋਲੀਆਂ ਪਰਮਾਤਮਾ ਨੇ ਆਪਣੇ ਆਪ ਹੀ ਭਰ ਦੇਣੀਆਂ ਨੇ। ਤੁਹਾਨੂੰ ਉਸ ਚੀਜ਼ ਦੀ ਜ਼ਰੂਰਤ ਨਹੀਂ ਪੈਣੀ। ਬਸ ਤੁਸੀਂ ਇਹੀ ਅਰਦਾਸ ਕਰਨੀ ਹੈ, ਹੇ ਪਰਮਾਤਮਾ ਸਾਨੂੰ ਫੁਰਨਿਆਂ ਤੋਂ ਰਹਿਤ ਕਰੋ, ਸਾਨੂੰ ਸ਼ਬਦ ਵਿੱਚ ਮਰਨਾ ਸਿਖਾਓ, ਸਾਨੂੰ ਸੱਚਖੰਡ ਦੇ ਦਰਸ਼ਨ ਕਰਾਓ। ਵਾਹਿਗੁਰੂ ਜੀ ਆਪਣੇ ਪ੍ਰਕਾਸ਼ ਰੂਪੀ ਦਰਸ਼ਨਾਂ ਦਾ ਸਾਨੂੰ ਚਾਅ ਹੈ, ਅਸੀਂ ਆਪ ਜੀ ਦੇ ਦਰਸ਼ਨ ਕਰਨੇ ਹਾਂ। ਵਾਹਿਗੁਰੂ ਜੀ ਜੋ ਪਰਮਾਤਮਾ ਦਾ ਰੂਪ ਹੈ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰਹਿ ਗੁਣ ਤੇ ਪ੍ਰਭਿੰਨ। ਵਾਹਿਗੁਰੂ ਜੀ ਦਾ ਕੋਈ ਰੂਪ ਨਹੀਂ ਹੈ। ਜਦੋਂ ਤੁਸੀਂ ਅੱਖਾਂ ਬੰਦ ਕਰਦੇ ਹੋ, ਅਗਰ ਤੁਹਾਨੂੰ ਕੋਈ ਫੋਟੋ ਨਜ਼ਰ ਆਉਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਜਾਂ ਕੋਈ ਕਾਲਾ ਰੰਗ, ਪੀਲਾ ਰੰਗ, ਤੇ ਤੁਸੀਂ ਨਹੀਂ ਦੇਖਣਾ, ਅੱਖਾਂ ਖੋਲ੍ਹ ਲੈਣੀਆਂ ਹਨ, ਕਿਉਂਕਿ ਉਹ ਕਾਲ ਦੀ ਸ਼ਰਾਰਤ ਹੈ। ਤੁਸੀਂ ਅੱਖਾਂ ਖੋਲ੍ਹ ਲੈਣੀਆਂ ਹਨ। ਵੈਸੇ ਤੁਸੀਂ ਅੱਖਾਂ ਬੰਦ ਕਰਕੇ ਸਿਮਰਨ ਕਰਨਾ 3 ਟਾਈਮ ਨਹੀਂ ਹੁੰਦਾ, ਜਿੰਨਾ ਵੀ ਹੁੰਦਾ ਓਨਾ ਕਰੋ, ਹੈ ਨਾ। 3 ਟਾਈਮ ਨਹੀਂ ਹੁੰਦਾ, 2 ਟਾਈਮ ਹੁੰਦਾ, 2 ਕਰ ਲਓ। ਅਗਰ ਸਵੇਰੇ ਟਾਈਮ ਹੈਗਾ ਤਾਂ ਸਵੇਰੇ 2-2.5 ਘੰਟੇ ਕਰ ਲਓ, ਨਹੀਂ ਤੇ ਅੱਧਾ ਘੰਟਾ 10 ਮਿੰਟ ਤੁਹਾਨੂੰ ਕਿਹਾ, ਕਿਸੇ ਤਰ੍ਹਾਂ ਵੀ ਤੁਸੀਂ ਬਸ ਇੱਕ ਮਨ ਇੱਕ ਚਿੱਤ ਹੋ ਕੇ ਭਾਵਨਾ ਦੇ ਭਾਵਨਾ ਰੱਖ ਕੇ ਕਰਨਾ ਹੈ ਤੇ ਤੁਹਾਨੂੰ ਝੋਲੀ ਜਲਦੀ ਭਰ ਜਾਵੇਗੀ ਔਰ ਤੁਹਾਨੂੰ ਪ੍ਰਕਾਸ਼ ਰੂਪੀ ਦਰਸ਼ਨ ਹੋਣਗੇ। ਜਿਸ ਤਰ੍ਹਾਂ ਧੁੱਪ ਹੁੰਦੀ ਹੈ ਨਾ, ਧੁੱਪ, ਬਹੁਤ ਸਾਰੇ ਸੂਰਜ ਇੱਕ ਸਾਥ ਚੜ੍ਹੇ ਹੋਣ, ਇੰਨੀ ਕੁ ਪ੍ਰਕਾਸ਼ ਦੀ ਰੌਸ਼ਨੀ ਹੋਣੀ ਹੈ। ਅਗਰ ਤੁਸੀਂ ਕਹੋ ਕਿ ਤੁਹਾਨੂੰ ਹਰਾ ਰੰਗ, ਨੀਲਾ ਰੰਗ, ਲਾਲ ਰੰਗ ਦਿਖ ਰਿਹਾ ਹੈ, ਤੇ ਫਿਰ ਤੁਸੀਂ ਵਾਹਿਗੁਰੂ ਜੀ ਦਰਸ਼ਨ ਨਹੀਂ ਕਰਨੇ, ਅੱਖਾਂ ਖੋਲ੍ਹ ਲੈਣੀਆਂ ਹਨ, ਕਿਉਂਕਿ ਉਹ ਕਾਲ ਦੀ ਸ਼ਰਾਰਤ ਹੋ ਸਕਦੀ ਹੈ। ਦੂਸਰਾ ਵਾਹਿਗੁਰੂ ਜੀ, ਤੁਸੀਂ ਸੁਣਿਆ ਹੋਵੇਗਾ ਕਿ ਇੱਕ ਤੇ ਆਪਾਂ ਬਾਹਰੀ ਅੰਮ੍ਰਿਤ ਛਕਦੇ ਹਾਂ, ਹਨਾ ਵਾਹਿਗੁਰੂ ਜੀ, ਇੱਕ ਸਾਨੂੰ ਅੰਮ੍ਰਿਤ ਅੰਦਰੋਂ ਹੀ ਪ੍ਰਾਪਤ ਹੋਣਾ ਹੈ। ਬਾਣੀ ਦੇ ਵਿੱਚ ਲਿਖਿਆ, ਆਨੰਦ ਸਾਹਿਬ ਦੇ ਵਿੱਚ ਅਨਹਦ ਬਾਣੀ ਦੇ ਬਾਰੇ ਵੀ ਲਿਖਿਆ, ਆਨੰਦ ਸੁਣੋ ਬਡਭਾਗੀਓ। ਆਨੰਦ ਕੀ ਹੈ ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਹਰ ਰਸ, ਬ੍ਰਹਮ ਰਸ ਇਹ ਕੀ ਹੈ, ਇਹ ਵੀ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਪਹਿਲਾਂ ਤੁਸੀਂ ਕਮੈਂਟ ਕਰਕੇ ਦੱਸਿਓ ਵਾਹਿਗੁਰੂ ਜੀ, ਦਾਸ ਦੀਆਂ ਇਹ ਬੇਨਤੀਆਂ ਤੁਹਾਨੂੰ ਪ੍ਰਵਾਨ ਹੋਈਆਂ ਜਾਂ ਨਹੀਂ ਹੋਈਆਂ, ਜਾਂ ਕੋਈ ਤੁਹਾਨੂੰ ਕੋਈ ਕੁਐਸਚਨ ਹੈ ਤੇ ਤੁਸੀਂ ਪੁੱਛ ਸਕਦੇ ਹੋ। ਤੇ ਵਾਹਿਗੁਰੂ ਜੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਦਾਸ ਤੋਂ ਬੇਨਤੀਆਂ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਹਨ। ਆਪ ਸੱਚੇ ਪਾਤਸ਼ਾਹ ਕਿਰਪਾ ਕਰੋ, ਬਖਸ਼ ਲਓ, ਔਰ ਸਾਡੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।